ਸਿਆਸਤ ਦੇ ਵਿੱਚ ਲਗਾਤਾਰ ਦਲ ਬਦਲੀ ਦਾ ਦੌਰ ਜਾਰੀ ਹੈ, ਤਾਂ ਬੀਤੇ ਦਿਨੀ ਉਹ ਹੋਇਆ ਜਿਸ ਦੀ ਸ਼ਾਇਦ ਕਿਸੇ ਨੂੰ ਉਮੀਦ ਵੀ ਨਹੀਂ ਸੀ, ਰਵਨੀਤ ਬਿੱਟੂ ਦਾ ਕਾਂਗਰਸ ਛੱਡ ਕੇ BJP ਦੇ ਵਿੱਚ ਸ਼ਾਮਲ ਹੋਣਾ। ਹੁਣ ਰਵਨੀਤ ਬਿੱਟੂ BJP ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਲਗਾਤਾਰ ਪਾਰਟੀ ਤੇ ਤੰਜ ਕੱਸਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਦੋਵੇਂ ਪਾਰਟੀਆਂ ਤੇ, ਯਾਨੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਕਰਾਰਾ ਤੰਜ ਕੱਸਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਦੋਵੇਂ ਪਾਰਟੀਆਂ ਜਿਹੜੀਆਂ ਟੁੱਟਣਗੀਆਂ। ਲੋਕ ਸਭਾ ਚੋਣਾਂ 2024 ਤੋਂ ਬਾਅਦ ਦੋਵੇਂ ਪਾਰਟੀਆਂ ਟੁੱਟਣਗੀਆਂ, ਦੋਹਾਂ ਦੇ ਵਿਧਾਇਕ ਜਿਹੜੇ ਨੇ ਉਹ ਪਾਰਟੀ ਛੱਡਣਗੇ। ਇਹ ਗੱਲ ਜਿਹੜੀ ਹੈ ਰਵਨੀਤ ਬਿੱਟੂ ਦੇ ਵੱਲੋਂ ਸਾਫ਼-ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹੀ ਗਈ ਹੈ। ਬਹੁਤ ਵੱਡਾ ਇੱਕ ਬਿਆਨ ਜਿਹੜਾ ਹੈ ਰਵਨੀਤ ਬਿੱਟੂ ਦੇ ਵੱਲੋਂ ਦਿੱਤਾ ਗਿਆ ਹੈ। ਤਾਂ ਰਵਨੀਤ ਬਿੱਟੂ ਦਾ ਕਾਂਗਰਸ ਛੱਡ ਕੇ BJP ਦੇ ਵਿੱਚ ਸ਼ਾਮਲ ਹੋਣਾ ਇਹ ਹਰ ਇੱਕ ਨੂੰ ਹੈਰਾਨ ਕਰ ਦੇਣ ਵਾਲਾ ਸੀ, ਕਿਉਂਕਿ ਰਵਨੀਤ ਬਿੱਟੂ ਬਹੁਤ ਹੀ ਪੁਰਾਣੇ ਸਮੇਂ ਤੋਂ, ਯਾਨੀ ਕਿ ਆਪਣੇ ਦਾਦਾ ਦੇ ਸਮੇਂ ਤੋਂ ਹੀ ਕਾਂਗਰਸ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਨੂੰ ਇੱਕ ਬਹੁਤ ਅੱਛਾ ਅਹੁਦਾ ਮਿਲਿਆ ਹੋਇਆ ਹੈ। ਤੇ ਨਾਲ ਹੀ ਨਾਲ ਜਦੋਂ BJP ਦੇ ਵਿੱਚ ਸ਼ਾਮਲ ਹੁੰਦੇ ਨੇ, ਸਾਰੇ ਹੀ ਹੈਰਾਨ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਜਦੋਂ ਅੱਜ ਰਵਨੀਤ ਬਿੱਟੂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ, ਜਿਸ ਤੋਂ ਬਾਅਦ ਇਹ ਸਾਫ਼ ਹੋ ਜਾਂਦਾ ਹੈ ਕਿ ਉਹ ਪਾਰਟੀ ਤੋਂ ਬੜੇ ਹੀ ਪਰੇਸ਼ਾਨ ਦਿਖਾਈ ਦੇ ਰਹੇ ਸੀ। ਜਿਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੋਵੇਂ ਪਾਰਟੀਆਂ ਟੁੱਟਣਗੀਆਂ, ਦੋਵੇਂ ਪਾਰਟੀ ਦੇ ਜਿਹੜੇ ਵਿਧਾਇਕ ਨੇ, ਉਹ ਪੰਜਾਬ ਦੇ ਵਿਧਾਇਕ ਉਹ ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਛੱਡਣਗੇ, ਕਿਉਂਕਿ ਬੀਤੇ ਦਿਨ ਵੀ ਦੇਖਿਆ ਗਿਆ ਜਲੰਧਰ ਦੇ ਇੱਕ ਬਹੁਤ ਵੱਡੇ ਚਿਹਰੇ ਦੇਖਿਆ ਗਿਆ ਕਿ ਸੁਸ਼ੀਲ ਰਿੰਕੂ, ਉਹਨਾਂ ਨੇ ਵੀ ਆਪਣੀ ਪਾਰਟੀ ਛੱਡ ਕੇ BJP ਜੁਆਇਨ ਕਰ ਲਈ ਤੇ BJP ਦੇ ਵਿੱਚ ਇਸ ਵੇਲੇ ਕਾਫੀ ਪਲੜਾ ਭਾਰੀ ਦਿਖਾਈ ਦੇ ਰਿਹਾ, ਕਿਉਂਕਿ ਜਿੰਨੇ ਵੀ ਵੱਡੇ ਲੀਡਰਸ ਨੇ, ਵੱਡੇ ਚਿਹਰੇ ਨੇ, ਨਾਮਚੀਨ ਚਿਹਰੇ ਨੇ, ਉਹ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਜਿਸ ਦੇ ਬਾਬਤ ਰਵਨੀਤ ਬਿੱਟੂ ਨੇ ਇਹ ਗੱਲ ਦੱਸੀ ਹੈ ਤੇ ਉਹਨਾਂ ਨੇ ਕਿਹਾ ਕਿ ਸਾਡੀ ਕਿਸ ਤਰ੍ਹਾਂ ਪੰਜਾਬ ਨੂੰ ਤਰੱਕੀਆਂ ਤੇ ਲੈ ਕੇ ਜਾਣਾ, ਡਿਵੈਲਪ ਕਰਨਾ, ਇਸ ਦੀ ਵੀ ਪੂਰੀ ਤਿਆਰੀ ਹੋ ਚੁੱਕੀ ਹੈ। ਪੰਜਾਬ ਨੂੰ ਕਿਸ ਤਰ੍ਹਾਂ ਬਦਲਣਾ, ਇਸ ਦੀ ਵੀ ਪੂਰੀ ਤਿਆਰੀ ਹੋ ਚੁੱਕੀ ਹੈ। ਇਸ ਦੇ ਬਾਬਤ ਗੱਲ ਕਰਦੇ ਰਵਨੀਤ ਬਿੱਟੂ ਨੇ ਕੀ ਕਿਹਾ, ਪਹਿਲਾਂ ਤੁਹਾਨੂੰ ਇੱਕ ਵਾਰੀ ਉਹ ਸੁਣਾਉਂਦੇ ਹਾਂ।
ਦੱਸੀ ਜਾ ਰਹੇ ਹਾਂ ਜੋ ਹਾਲਾਤ ਨੇ। ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ। ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ। ਇਹ ਕੇਜਰੀਵਾਲ ਹੀ ਜਦੋਂ ਜੇਲ੍ਹ 'ਚ ਬੈਠਾ ਹੈ, ਰਾਘਵ ਚੱਢਾ ਹੀ ਜਦੋਂ ਭੱਜਿਆ, ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ? ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ, ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ। ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਆ।